ਸਤਿਨਾਮ ਵਾਹਿਗੁਰੂ ਸਾਹਿਬ ਜੀ। ਜਿਉ ਬੁਲਾਵੈਂ ਤਿਉ ਬੋਲਾ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜਿਉ ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰੱਖੀਐ, ਜਿਤ ਦਿਸੈ ਦਰਬਾਰ। ਮੁਹਾਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਪਰਮ ਸਤਿਕਾਰਯੋਗ ਸਾਹਿਬੇ ਕਮਾਲ ਸਾਹਿਬੇ ਕੁਲ ਆਲਮ ਗੁਰੂ ਗਰੀਬ ਨਿਵਾਜ਼ ਹਲਤ ਪਲਤ ਸਵਾਰਨੇ ਨਹਾਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਵਾਲੀ ਕੁਲ ਆਲਮ ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ shri guru granth sahib ji ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਨੀਲੇ ਦੇ ਸ਼ਾਹ ਅਸਵਾਰ ਦੇਗ ਤੇਗ ਕਲਮ ਦੇ ਧਨੀ ਸ਼ਹਿਨਸ਼ਾਹ ਕੇ ਸ਼ਹਿਨਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਨਾਲ ਸਾਂਝ ਪਾਓ ਜੀ। ਦੋਏ ਕਰ ਜੋੜ ਪ੍ਰਵਾਨੋ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੁਣੇ ਹੁਣੇ ਆਪਾਂ ਨੇ ਰਲ ਮਿਲ ਕੇ ਪੌੜੀ ਪੜ੍ਹੀ ਹੈ, ਇਹ ਪੌੜੀ ਸਿੱਖ ਧਰਮ ਦੇ ਬਾਨੀ, ਸਿੱਖ ਧਰਮ ਦੇ ਮੋਢੀ ਧੰਨ ਧੰਨ shri guru nanak sahib ji ਨੇ ਆਪਣੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਇਹ ਚੌਥੀ ਪੌੜੀ ਧੰਨ ਧੰਨ shri guru granth sahib ji ਮਹਾਰਾਜ ਜੀ ਦੇ ਪਾਵਨ ਅੰਕ ਦੋ ਉੱਪਰ ਸੁਭਾਇਮਾਨ ਹੈ। ਇਸ ਵਿੱਚ ਗੁਰੂ ਨਾਨਕ ਸਾਹਿਬ ਜੀ ਗੁਰੂ ਬਾਬਾ ਜੀ ਬਿਆਨ ਕਰਦੇ ਹੋਏ ਕਹਿੰਦੇ ਨੇ ਕਿ ਆਪਣਾ ਜਿਹੜਾ ਅੰਮ੍ਰਿਤ ਵੇਲਾ ਉਹ ਖੁੰਝਣਾ ਨਹੀਂ ਚਾਹੀਦਾ। ਜਿਹੜਾ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਅੰਮ੍ਰਿਤ ਵੇਲਾ ਖੁੰਝ ਜਾਂਦਾ, ਉਹਨਾਂ ਦੇ ਘਰ ਸੁਆਹ ਵੀ ਨਹੀਂ ਰਹਿੰਦੀ ਹੈਗੀ, ਉਹ ਵੀ ਖਤਮ ਹੋ ਜਾਂਦੀ ਹੈਗੀ। ਅੰਮ੍ਰਿਤ ਵੇਲੇ ਨੂੰ ਸਾਂਭਣ ਲਈ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਕਿਸੇ ਨੇ ਵੀ ਅੰਮ੍ਰਿਤ ਸ਼ਬਦ ਨਹੀਂ ਵਰਤਿਆ, ਅੰਮ੍ਰਿਤ ਸ਼ਬਦ ਨਹੀਂ ਵਰਤਿਆ ਕਿਸੇ ਨੇ ਵੀ। ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਜੀ ਨੇ ਵੇਲੇ ਦੇ ਅੱਗੇ ਅੰਮ੍ਰਿਤ ਲਾ ਕੇ ਇਸ ਦੀ ਇੰਪੋਰਟੈਂਸ ਆਪਾਂ ਨੂੰ ਦੱਸੀ ਕਿ ਇਹਦੀ ਮਹੱਤਤਾ ਕੀ ਹੈਗੀ। ਸੋ ਵਿਚਾਰ ਪ੍ਰਾਰੰਭ ਕਰੀਏ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਕੀ ਆ? ਅੰਮ੍ਰਿਤ ਵੇਲੇ ਦਾ ਮਤਲਬ ਆ ਉਹ ਸਮਾਂ ਜਦੋਂ ਬਿਲਕੁਲ ਸ਼ਾਂਤ ਮਾਹੌਲ ਹੁੰਦਾ ਗਾ, ਸਾਵਧਾਨ ਤੇ ਇਕਾਗਰ ਮਨ ਹੋ ਕੇ ਪਰਮੇਸ਼ਰ ਜੀ ਦਾ ਨਾਮ ਜਪਿਆ ਜਾਵੇ।
ਆਪਾਂ ਅੰਮ੍ਰਿਤ ਵੇਲੇ ਉੱਠ ਪੈਂਦੇ ਆ, ਪਰ ਉੱਠਣ ਤੋਂ ਬਾਅਦ ਜੇ ਆਪਾਂ ਪਾਠ ਵੀ ਕਰੀ ਜਾ ਰਹੇ ਆ ਤੇ ਆਪਣੇ ਮਨ ਦੇ ਵਿੱਚ ਲਾਲਚ, ਲੋਭ ਇਹ ਵੀ ਆ, ਫਿਰ ਉੱਠਣ ਦਾ ਮਾਫ ਕਰਨਾ ਕੋਈ ਫਾਇਦਾ ਨਹੀਂਗਾ। ਅੰਮ੍ਰਿਤ ਵੇਲੇ ਉੱਠਣ ਦਾ ਕੋਈ ਫਾਇਦਾ ਨਹੀਂ। ਕਿਉਂ ਨਹੀਂ ਫਾਇਦਾ? ਕਿਉਂਕਿ ਮਨ ਨੂੰ ਆਪਾਂ ਨੇ ਇਕਾਗਰ ਕਰਕੇ ਸਾਫ਼ ਤੇ ਸਵੱਛ ਕਰਨਾ ਸੀ, ਸਾਫ਼ ਕਰਨਾ ਸੀ, ਸ਼ੁੱਧ ਕਰਨਾ ਸੀ, ਪਰ ਆਪਣੇ ਦਾ ਮਨ ਦੇ ਵਿੱਚ ਵਿਕਾਰ ਚੱਲ ਰਹੇ ਹੈਗੇ। ਕਿਉਂਕਿ ਅੰਮ੍ਰਿਤ ਵੇਲੇ ਤਾਂ ਉੱਠਣ ਨੂੰ ਜ਼ਿਆਦਾ ਤਰਜੀਹ ਦਿੱਤੀ ਗੁਰੂ ਨਾਨਕ ਸਾਹਿਬ ਜੀ ਨੇ, ਕਿਉਂਕਿ ਉਸ ਸਮੇਂ ਵਿਕਾਰ ਜਿਹੜੇ ਨੇਗੇ, ਲੋਭ, ਲਾਲਚ ਵਗੈਰਾ, ਇਹ ਸਾਰਾ ਕੁਝ ਕਮਜ਼ੋਰ ਹੋਇਆ ਹੁੰਦਾ ਗਾ, ਇਹ ਸੁੱਤੇ ਪਏ ਹੁੰਦੇ ਆ। ਉਸ ਸਮੇਂ ਮਨ ਇਕਾਗਰ ਛੇਤੀ ਹੁੰਦਾ ਗਾ। ਪਰ ਜੇ ਫਿਰ ਵੀ ਮਨ ਦੇ ਵਿੱਚ ਲੋਭ, ਲਾਲਚ, ਕਾਮ, ਕ੍ਰੋਧ ਚੱਲ ਰਿਹਾ ਹੈਗਾ, ਪਰਾਇਆ ਤਨ, ਪਰਾਇਆ ਧਨ, ਪਰਾਇਆ ਮਨ ਤੱਕਣ ਦੀ ਆਪਾਂ ਨੂੰ ਆਦਤ ਪੈ ਗਈ, ਉਹਦੇ ਮਨ 'ਚ ਕੀ ਚੱਲਦਾ? ਪਰਾਇਆ ਮਨ, ਉਹਦਾ ਰੂਪ ਬੜਾ ਸੁੰਦਰ, ਪਰਾਇਆ ਤਨ, ਉਹਦੇ ਕੋਲ ਇੰਨੇ ਪੈਸੇ ਨੇ ਮੈਨੂੰ ਮਿਲ ਜਾਣ, ਪਰਾਇਆ ਧਨ, ਪਰਾਇਆ ਤਨ, ਪਰਾਇਆ ਧਨ ਤੇ ਪਰਾਇਆ ਮਨ ਤੱਕਣ ਦੀ ਜਦੋਂ ਆਪਾਂ ਤੱਕਾਂਗੇ ਅੰਮ੍ਰਿਤ ਵੇਲੇ, ਤਾਂ ਆਪਾਂ ਅੰਮ੍ਰਿਤ ਵੇਲਾ ਸੰਭਾਲ ਨਹੀਂ ਰਹੇ, ਗੁਆ ਰਹੇ ਹਾਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦਾ ਭਾਵ ਹੈਗਾ ਕਿ ਅੰਮ੍ਰਿਤਮਈ ਸੱਚੇ ਪ੍ਰਭੂ ਦਾ ਨਾਮ ਲੈਣਾ ਤੇ ਅੰਮ੍ਰਿਤਮਈ ਪ੍ਰਭੂ ਦੀਆਂ ਵਡਿਆਈਆਂ ਕਰਨੀਆਂ, ਵਿਚਾਰ ਕਰਨੀ। ਜਦੋਂ ਆਪਾਂ ਵਡਿਆਈ ਕਰਾਂਗੇ ਪ੍ਰਮਾਤਮਾ ਦੀ, ਅੰਮ੍ਰਿਤਮਈ ਵਡੇ ਅੰਮ੍ਰਿਤਮਈ ਪ੍ਰਮਾਤਮਾ ਦੇ ਗਿਆਨ ਰੂਪੀ ਵਡਿਆਈ ਜਦੋਂ ਆਪਾਂ ਕਰਾਂਗੇ, ਆਪਣਾ ਆਇਆ ਹੋਇਆ ਸਫਲਾ ਹੋ ਜਾਏਗਾ। ਕਿਉਂ ਸਫਲਾ ਹੋਏਗਾ? ਕਿਉਂਕਿ ਆਪਾਂ ਨੇ ਅੰਮ੍ਰਿਤ ਵੇਲੇ ਉਸ ਜਾਤ ਸਿੱਖ ਲਈ ਜਿਹੜੀ ਸਾਰੀ ਜ਼ਿੰਦਗੀ, ਸਾਰਾ ਦਿਨ ਆਪਣੇ ਕੋਲ ਰਹੀ। ਜਦੋਂ ਜਿਵੇਂ ਆਪਾਂ ਅੱਜ ਦਾ Gurbani ਸਰਚਰ ਆ ਗਿਆ, ਐਂਡਰੋਇਡ ਫੋਨ ਦੇ ਵਿੱਚ ਆਪਾਂ ਪੜ੍ਹ ਸਕਦੇ ਹਾਂ, ਬਾਣੀ ਵਿਚਾਰ ਸਕਦੇ ਹਾਂ, ਪਰ ਫਿਰ ਵੀ ਕਿਸੇ ਦੇ ਘਰ ਪੋਥੀ ਨਹੀਂ, ਗੁਟਕਾ ਸਾਹਿਬ ਨਹੀਂ, ਸਟੀਕ ਨਹੀਂ, ਮੋਬਾਈਲ ਨਹੀਂ ਗੇ, ਉਹ ਗੁਰਦੁਆਰਾ ਸਾਹਿਬ ਜਾਣ, ਉੱਥੇ ਐਲ ਸੀ ਡੀ ਦੇ ਵਿੱਚ ਪ੍ਰਿੰਟ ਹੋਇਆ ਹੁੰਦਾ ਗਾ ਹੁਕਮਨਾਮਾ ਸਾਹਿਬ, ਅਰਥ ਤੇ ਪਦ ਅਰਥ ਦੋਵੇਂ ਦਿੱਤੇ ਹੁੰਦੇ ਹੈਗੇ।
ਅਰਥ ਤੇ ਪਦ ਅਰਥ ਦੋਵੇਂ ਦਿੱਤੇ ਹੁੰਦੇ ਆ। ਜਿਵੇਂ ਮੰਨ ਕੇ ਚੱਲੋ ਆਪਾਂ ਗੁਰਦੁਆਰਾ ਸਾਹਿਬ ਗਏ, ਉੱਥੇ ਆ ਰਿਹਾ ਹੁਕਮਨਾਮਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ, ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਜਦੋਂ ਆਪਾਂ ਇਹ ਪੰਕਤੀਆਂ ਪੜਾਂਗੇ, ਪਹਿਲਾਂ ਹੀ ਸ਼ਬਦ ਹੈ ਜੀਉ, ਭਾਵ ਮਨ, ਜਿੰਦ, ਜੀਉ ਤਪਤ ਹੈ ਬਾਰੋ ਬਾਰ, ਵਾਰ ਵਾਰ ਜਿਹੜਾ ਮੇਰੀ ਜਿੰਦ ਆ, ਮੇਰਾ ਜੀ ਆ, ਉਹ ਤਪਦਾ ਹੈਗਾ, ਭਾਵ ਗੁੱਸੇ ਚ ਆਉਂਦਾ ਹੈਗਾ। ਤਪ ਤਪ ਖਪੈ, ਤਪ ਤਪ ਕੇ ਗੁੱਸੇ ਚ ਆ ਕੇ, ਤਪ ਤਪ ਖਪੇ ਬਹੁਤ ਬੇਕਾਰ, ਬੇਕਾਰ ਜਾ ਰਿਹਾ ਹੈਗਾ ਇਹ ਸਰੀਰ। ਅੰਮ੍ਰਿਤ ਰੂਪੀ ਸਰੀਰ ਦਿੱਤਾ ਕਿਹਦੀਆਂ ਵਡਿਆਈਆਂ ਕਰਨ ਨੂੰ? ਪਰਮੇਸ਼ਰ ਦੀਆਂ ਅੰਮ੍ਰਿਤ ਰੂਪੀ ਵਡਿਆਈਆਂ ਕਰਨ ਨੂੰ। ਆਪਾਂ ਕੀ ਕਰ ਰਹੇ ਹਾਂ? ਆਪਾਂ ਗੁੱਸੇ ਦੇ ਵਿੱਚ ਅਜਾਈਂ ਗਵਾ ਰਹੇ ਹਾਂਗੇ ਆਪਣਾ ਮਨ ਤੇ ਤਨ। ਉਸ ਤੋਂ ਅਗਲਾ, ਜੀਉ ਤਪ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਜਦੋਂ ਅੰਮ੍ਰਿਤ ਵੇਲਾ ਖੁੰਝ ਗਿਆ, ਇਹ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ ਰੱਬ ਨੇ, ਪਰਮੇਸ਼ਰ ਜੀ ਨੇ, ਪਰਮਾਤਮਾ ਜੀ ਨੇ, ਅੰਮ੍ਰਿਤ ਵੇਲਾ ਸੰਭਾਲਣ ਦੀ, ਆਪਣੀ ਜੀਵਨ ਜਾਂਚ ਭਾਵ ਸਹੀ ਕਰਨ ਦੀ, ਭਾਵ ਅਰਥ ਆਪਣਾ ਜੀਵਨ ਸ਼ੈਲੀ ਹੈ ਜਿਹੜੀ ਉਹ ਚੇਂਜ ਕਰਨੀ ਸੀ, ਬਦਲਣੀ ਸੀ, ਤਬਦੀਲ ਕਰਨੀ ਸੀ ਆਪਾਂ ਨੇ। ਜੈ ਤਨ ਬਾਣੀ ਵਿਸਰ ਜਾਏ, ਗਿਆਨ ਵਿਸਰ ਗਿਆ, ਬਾਣੀ ਵਿਸਰ ਗਈ ਬਾਬੇ ਦੀ। ਜਿਉ ਪੱਕਾ ਰੋਗੀ ਵਿਲਲਾਏ, ਬਿਲਕਦਾ ਗਾ ਫਿਰ ਪੱਕਾ ਰੋਗੀ ਉਹ ਪੱਕਾ ਹੋ ਜਾਂਦਾ ਫਿਰ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਫਿਰ ਮਹਾਰਾਜ ਕਹਿੰਦੇ ਵੀ ਜ਼ਿਆਦਾ ਬੋਲਣਾ ਵੀ ਖੁਆਰ ਆ, ਕਿਉਂਕਿ ਇਹ ਵੀ ਹੁੰਦਾ ਨਾ ਜਿੱਥੇ ਲੋੜ ਆ ਬੋਲਣ ਦੀ ਉੱਥੇ ਬੋਲੋ, ਫਾਲਤੂ ਐਵੇਂ ਨਾ ਬੋਲੋ। ਅੰਮ੍ਰਿਤ ਵੇਲੇ 'ਚ ਇਹ ਵੀ ਹੁੰਦਾ ਵੀ ਬਿਨ ਬੋਲੇ ਜਾਣੈ ਸਭ ਸੋਏ, ਵੀ ਪਰਮੇਸ਼ਰ ਤਾਂ ਸਭ ਜਾਣਦਾ। ਜਿਵੇਂ ਐਗਜ਼ਾਮਪਲ ਲੈ ਲਓ, ਬੰਦਾ ਕੋਈ ਆ, ਉਹਨੂੰ ਆਪਾਂ ਵਾਰ-ਵਾਰ ਬੁਲਾਈ ਜਾਂਦੇ ਬੁਲਾਈ ਜਾਂਦੇ, ਫਾਲਤੂ ਬੋਲੀ ਜਾਂਦੇ ਆ, ਉਹ ਇੱਕ ਆਖ ਕੇ ਕਹਿ ਦਿੰਦਾ ਗਾ ਵੀ ਭਰਾਵਾ ਹੱਥ ਜੋੜੇ ਤੇਰੇ ਗਾੜੀ, ਤੂੰ ਚੁੱਪ ਕਰ ਜਾ, ਉੱਥੇ ਆਪਣੀ ਇਨਸਲਟ ਹੋਊਗੀ। ਬਹੁਤਾ ਬੋਲਣ ਝੱਖਣ ਹੋਏ, ਬਹੁਤਾ ਬੋਲਣਾ ਝੱਖਣ ਹੀ ਹੋਏਗਾ। ਥੋੜੀ ਗੱਲ ਕਰੋ, ਜ਼ਿਆਦਾ ਸਮਝਾਓ। ਜਦੋਂ ਆਪਾਂ ਥੋੜੀ ਗੱਲ ਕਰਾਂਗੇ ਤਾਂ ਸਮਝ ਜ਼ਿਆਦਾ ਆਏਗੀ ਆਪਣੇ ਚ।
ਜਦੋਂ ਬਹੁਤਾ ਬੋਲਣ ਝੱਕਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਬਿਨ ਬੋਲੇ ਸਾਰਾ ਸਾਰਾ ਕੁਝ ਸਮਝ ਲੈਂਦਾ ਸਾਹਮਣੇ ਵਾਲਾ ਵੀ ਇਹ ਕੀ ਗੱਲ ਕਰਨੀ ਚਾਹੁੰਦਾ ਗਾ। ਆਪਾਂ ਕਦੇ ਗੱਲ ਕਰਦੇ ਹੋਈਏ, ਥੋੜੀ ਜਿਹੀ ਗੱਲ ਕਰਕੇ ਹਟ ਜਾਈਏ, ਉਹ ਉਹਦੀ ਕਹਿ ਦੇਗਾ, ਝੱਟ ਕਹਿ ਦੇਗਾ, ਇਹ ਗੱਲ ਦਾ ਮੈਨੂੰ ਪਤਾ, ਇਹ ਅੱਗੇ ਕੀ ਕਹਿਣਾ ਚਾਹੁੰਦਾ ਗਾ। ਇਸੇ ਤਰ੍ਹਾਂ ਪਰਮੇਸ਼ਰ ਜੀ ਨੇਗੇ, ਆਪਾਂ ਕੂਕੀ ਜਾਂਦੇ ਆਂਗੇ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ ਆਪਾਂ। ਜਿਹੜੇ ਡੇਰੇਦਾਰ ਨੇ ਉਹ ਕਹਿੰਦੇ ਹੈਗੇ ਅਸੀਂ ਨਾਮ ਜਪਾਵਾਂਗੇ, ਸਾਡਾ ਦਿੱਤਾ ਹੋਇਆ ਨਾਮ ਲਓ, ਸਾਥੋਂ ਪਾਠ ਕਰਾਓ, ਆਪ ਨਾ ਕਰੋ, ਪਾਪ ਉਹ ਲੱਗੇਗਾ ਤੁਹਾਨੂੰ। ਉਹਨਾਂ ਨੇ ਆਪਣੀ ਜ਼ੁਬਾਨ ਬੰਦ ਕੀਤੀ ਹੋਈ ਹੈ ਡਰ ਪਾ ਕੇ ਵੀ ਪਾਪ ਲੱਗ ਜੂ ਜੇ ਤੁਸੀਂ ਆਪ ਪਾਠ ਕੀਤਾ, ਆਪ ਵਿਚਾਰ ਕੀਤੀ ਤਾਂ ਤੁਹਾਨੂੰ ਪਾਪ ਲੱਗੇਗਾ। ਪਰ ਉਹ ਅਗਲੀ ਗੱਲ ਨਹੀਂ ਦੱਸਦੇ ਵੀ ਸਾਡਾ ਤੋਰੀ ਫੁਲਕਾ ਇਹਨਾਂ ਦੇ ਪੈਸੇ ਤੋਂ ਬਿਨਾਂ ਕਿੱਦਾਂ ਤੁਰੇਗਾ, ਅਸੀਂ ਮਹਿੰਗੀਆਂ ਗੱਡੀਆਂ ਦੇ ਵਿੱਚ ਕਿਵੇਂ ਘੁੰਮਾਂਗੇ, ਵੱਡੇ ਬੰਗਲਿਆਂ ਦੇ ਵਿੱਚ, ਕੋਠੀਆਂ ਦੇ ਵਿੱਚ ਕਿਵੇਂ ਘੁੰਮਾਂਗੇ ਜੇ ਸਾਥੋਂ ਪਾਠ ਨਹੀਂ ਕਰਾਉਣਗੇ। ਡਰ ਪਾਇਆ ਹੋਇਆ ਆਪਾਂ ਨੂੰ ਕਿ ਪਾਪ ਲੱਗ ਜਾਏਗਾ। ਜਿਵੇਂ ਵਿਪਰ ਨੇ, ਵਿਪਰ ਕੋਈ ਵੀ ਹੋ ਸਕਦਾ ਹੈਗਾ, ਇਹ ਨਹੀਂ ਮੈਂ ਕਹਿੰਦਾ ਵੀ ਇਕੱਲਾ ਬੋਦੀ ਵਾਲਾ ਪੰਡਤ ਹੀ ਹੈਗਾ ਵਿਪਰ, ਸਿੱਖੀ ਸਰੂਪ ਦੇ ਵਿੱਚ ਗ੍ਰੰਥੀ ਵੀ ਹੋ ਸਕਦਾ ਹੈਗਾ, ਕਾਜ਼ੀ ਵੀ ਹੋ ਸਕਦਾ, ਮੁੱਲਾ ਵੀ ਹੋ ਸਕਦਾ, ਪਾਦਰੀ ਵੀ ਹੋ ਸਕਦਾ, ਜੈਨੀ ਬੁੱਧੀ ਵੀ ਹੋ ਸਕਦੇ ਹੈਗੇ, ਪੰਡਤ ਵੀ ਹੋ ਸਕਦਾ ਹੈਗਾ, ਕੋਈ ਵੀ ਹੋ ਸਕਦਾ ਹੈਗਾ। ਇਸ ਲਈ ਆਪਾਂ ਨੂੰ ਚਾਹੀਦਾ ਕਿ ਵਿਪਰ ਨੇ ਜਿਹੜੀ ਪ੍ਰਥਾ ਚਲਾਈ ਸੀ ਕਿ ਤੁਸੀਂ ਮੈਥੋਂ ਪਾਠ ਪੂਜਾ ਕਰਾਓ, ਆਪ ਨਾ ਕਰੋ, ਉਹੀ ਅੱਜ ਆਪਣੇ ਡੇਰੇਦਾਰਾਂ ਨੇ, ਮਸੰਦਾਂ ਨੇ ਸ਼ੁਰੂ ਕੀਤੀ ਹੋਈ ਹੈਗੀ। ਜੇ ਆਪਾਂ ਕਿਸੇ ਤੋਂ ਪਾਠ ਕਰਾਵਾਂਗੇ, ਉਹਦਾ ਆਪਣੇ ਮੁਤਾਬਕ ਅਰਥ ਕਰਕੇ ਦੱਸੇਗਾ ਨਾ। ਜਦੋਂ ਆਪਾਂ ਆਪ ਪੜਾਂਗੇ ਬਾਬੇ ਦੀ ਬਾਣੀ ਨੂੰ, ਆਪਾਂ ਨੂੰ ਪਤਾ ਲੱਗੇਗਾ ਕਿ ਕੀ ਉਪਦੇਸ਼ ਦੇਣਾ ਕਰਦੇ ਹੈਗੇ। ਉਹ ਆਪਾਂ ਨੂੰ ਬੋਲਣ ਹੀ ਨਹੀਂ ਦਿੰਦੇ। ਜਿੱਥੇ ਲੋੜ ਆ ਬੋਲਣ ਦੀ, ਉੱਥੇ ਬੋਲੋ। ਬਾਬੇ ਦੀ ਬਾਣੀ ਕਹਿੰਦੀ ਆ, ਮੈਂ ਨਹੀਂ ਕਹਿੰਦਾ। ਅੰਮ੍ਰਿਤ ਵੇਲਾ ਸਾਂਭਣਾਗਾ, ਅੰਮ੍ਰਿਤਮਈ ਗਿਆਨ ਲੈਣਾਗਾ, ਸੱਚੇ ਨਾਮ ਦੀਆਂ ਵਡਿਆਈਆਂ ਕਰਨੀਆਂ ਨੇ। ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਕਰਮਾਂ ਰੂਪੀ ਜਿਹੜਾ ਕੱਪੜਾ ਹੈਗਾ, ਕੰਮ ਕਿਹੋ ਜਿਹੇ ਕਰਨੇ ਆ, ਕੰਮ ਉਹੋ ਜਿਹੇ ਕਰੋ ਜਿਹਦੇ ਨਾਲ ਮੁਕਤੀ ਦਾ ਦਰਵਾਜ਼ਾ ਖੁੱਲ ਜੇ, ਮੋਖ ਦੁਆਰ, ਮੁਕਤੀ ਦਾ ਦਰਵਾਜ਼ਾ ਖੁੱਲ ਜੇ, ਪਰਮੇਸ਼ਰ ਜੀ ਦੀ ਨਜ਼ਰ ਹੋ ਜੇ ਆਪਣੇ ਤੇ।
ਵਿਕਾਰਾਂ ਵੱਲੋਂ ਖਲਾਸੀ, ਤ੍ਰਿਸ਼ਨਾ ਮਾਇਆ ਦੇ ਜੰਗਲ ਤੋਂ ਖਲਾਸੀ, ਮੋਹ ਮਾਇਆ ਦੇ ਜੰਗਲ ਤੋਂ ਖਲਾਸੀ। ਇਹ ਸਭ ਕੁਝ ਕਰਨਾ ਸੀਗਾ, ਇਹ ਸਭ ਕੁਝ ਆਪਾਂ ਨੇ ਛੱਡਣਾ ਸੀ, ਇਹ ਤੋਂ ਖਲਾਸੀ ਲੈਣੀ ਸੀ ਕਿ ਆਪਣੇ ਕਰਮ ਸਹੀ ਕਰਕੇ। ਜੇ ਆਪਾਂ ਆਪਣੇ ਕਰਮ ਸਹੀ ਕਰ ਲਏ ਤਾਂ ਸਰੀਰ ਵਿੱਚ, ਸਰੀਰ ਹੈ ਜਿਹੜਾ ਕਰਮੀ ਆਵੇ ਕੱਪੜਾ, ਸਰੀਰ ਦੇ ਵਿੱਚ ਰਹਿ ਕੇ ਆਪਾਂ ਨੇ ਕਰਮ ਇਹੋ ਜਿਹੇ ਕਰਨੇ ਸੀ ਪਰਮੇਸ਼ਰ ਜੀ ਦੀ ਨਜ਼ਰ ਹੋ ਜੇ ਤੇ ਮੁਕਤੀ ਦਾ ਦਰਵਾਜ਼ਾ ਖੁੱਲ ਜੇ। ਕਿਹੜੀ ਮੁਕਤੀ? ਖਲਾਸੀ। ਵਿਕਾਰਾਂ ਵੱਲੋਂ, ਮਾਇਆ, ਤ੍ਰਿਸ਼ਨਾ, ਮੋਹ ਮਾਇਆ, ਲਾਲਚ, ਲੋਭ ਤੋਂ, ਅਹੰਕਾਰ ਤੋਂ ਖਲਾਸੀ, ਇਹ ਜੰਗਲ ਤੋਂ ਖਲਾਸੀ ਹੋ ਜਾਂਦੀ ਆ। ਜੇ ਆਪਾਂ ਕਰਮ ਚੰਗੇ ਕਰਾਂਗੇ, ਅੰਮ੍ਰਿਤਮਈ ਗਿਆਨ ਲਵਾਂਗੇ, ਅੰਮ੍ਰਿਤਮਈ ਪਰਮੇਸ਼ਰ ਜੀ ਦੇ ਵਿਚਾਰ, ਵਡਿਆਈ ਦੀ ਵਿਚਾਰ ਕਰਾਂਗੇ, ਸੱਚੇ ਦਾ ਨਾਮ ਲਵਾਂਗੇ, ਅੰਮ੍ਰਿਤ ਵੇਲਾ ਸਾਂਭਾਂਗੇ। ਅੰਮ੍ਰਿਤ ਵੇਲੇ ਦਾ ਸਮਾਂ ਕਿੰਨਾ ਗਾ? ਇੱਕ ਪਹਿਰ ਰਹਿੰਦੇ ਆ ਤਿੰਨ ਤੋਂ ਛੇ ਵਜੇ ਤੱਕ ਦਾ। ਇਸ ਲਈ ਆਪਾਂ ਨੂੰ ਚਾਹੀਦਾ ਕਿ ਪਰਮੇਸ਼ਰ ਜੀ ਦੀ ਵਡਿਆਈ ਕਰੀਏ ਤੇ ਸਰੀਰ ਰੂਪੀ ਕੱਪੜੇ ਦੇ ਵਿੱਚ ਰਹਿ ਕੇ ਕਰਮ ਉਹੋ ਜਿਹੇ ਬਣਾਈਏ, ਮੁਕਤੀ ਦਾ ਦਰਵਾਜ਼ਾ ਖੁੱਲ ਜੇ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਮਨ, ਹੇ ਨਾਨਕ, ਐਦਾਂ ਸਚਿਆਰ ਪ੍ਰਭੂ ਨੂੰ ਜਾਣਿਆ ਜਾ ਸਕਦਾ। ਕਿੱਦਾਂ? ਅੱਗੇ ਪੂਰੀ ਪੌੜੀ ਆਪਾਂ ਖੋਲ ਕੇ ਵਿਚਾਰ ਕਰਾਂਗੇ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਸਾਚਾ ਸਾਹਿਬ ਪਰਮੇਸ਼ਰ ਜੀ ਨੇ ਜਿਹੜੇ ਉਹ ਸਾਡੇ ਸਾਹਿਬ ਨੇਗੇ, ਸੱਚੇ ਆ, ਸਰੀਰ ਵੀ ਸੱਚ ਨੇ। ਸਾਚ ਨਾਏ ਪਰਮੇਸ਼ਰ ਜੀ ਦਾ ਜਿਹੜਾ ਨਿਆਂ ਗਾ, ਇਨਸਾਫ ਆ, ਉਹ ਵੀ ਸੱਚਾ ਗਾ। ਭਾਖਿਆ ਭਾਉ ਅਪਾਰ, ਉਹਨਾਂ ਦੀ ਬੋਲੀ ਹੈ ਜਿਹੜੀ ਉਹ ਵੀ ਭਾਖਿਆ ਜਿਹੜੀ ਹੈਗੀ ਉਹ ਵੀ ਪਿਆਰ ਦੀ ਹੈਗੀ। ਪਰਮੇਸ਼ਰ ਜੀ ਦੀ ਬੋਲੀ ਦਾ ਅੰਤ ਨਹੀਂ ਪਾਇਆ ਜਾ ਸਕਦਾ, ਨਾ ਹੀ ਪਰਮੇਸ਼ਰ ਜੀ ਦਾ ਅਤੇ ਨਾ ਹੀ ਪਰਮੇਸ਼ਰ ਜੀ ਦੀ ਬੋਲੀ ਦਾ ਅੰਤ ਪਾਇਆ ਜਾ ਸਕਦਾ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਆਖਦੇ ਨੇ, ਮੰਗਦੇ ਨੇ ਵੀ ਸਾਨੂੰ ਦੇ ਦਾਤਾਂ ਹੈ ਦਾਤਾਰ, ਦਾਤਾਰ ਜੀ ਸਾਨੂੰ ਦਾਤਾਂ ਦਿਓ, ਹੋਰ ਦਿਓ। ਕਦੇ ਵੀ ਉਹ ਸਮਾਂ ਨਾ ਆਵੇ ਵੀ ਕਿਸੇ ਇਨਸਾਨ ਦੇ ਅੱਗੇ ਝੋਲੀ ਅੱਡਣੀ ਪੈ ਜਾਏ, ਹੱਥ ਅੱਡਣੇ ਪੈ ਜਾਣ।
ਅਸੀਂ ਵਾਹਿਗੁਰੂ ਜੀ ਤੇਰੇ ਅੱਗੇ ਝੋਲੀ ਅੱਡੀਏ ਤੇ ਤੈਥੋਂ ਹੀ ਮੰਗੀਏ ਦਾਤਾਂ, ਅਸੀਂ ਕਿਸੇ ਮਨੁੱਖ ਤੋਂ ਨਾ ਮੰਗੀਏ। ਤੂੰ ਕਿਸੇ ਨੂੰ ਵੀ ਦਾਤਾਂ ਦੇ ਕੇ ਸੁਣਾਉਂਦਾ ਨਹੀਂ, ਚਾਹੇ ਤੈਨੂੰ ਮਾੜਾ ਕਹੇ ਕੋਈ ਚੰਗਾ ਕਹੇ। ਜਿਹੜਾ ਇਨਸਾਨ ਆ ਉਹਦੀ ਫਿਤਰਤ ਆ, ਉਹਦੇ ਨਾਲ ਥੋੜਾ ਜਿਹਾ ਮਨ ਮੁਟਾਵ ਹੋਵੇ, ਉਹ ਉਹਦੀ ਮਿਹਣਾ ਮਾਰ ਦਿੰਦਾ ਵੀ ਮੈਂ ਤੇਰਾ ਕੰਮ ਸਵਾਰਿਆ ਸੀ। ਪਰ ਦਾਤਾ ਜੀ ਤੁਹਾਡੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਸਾਨੂੰ ਝੋਲੀ ਕਿਸੇ ਅੱਗੇ ਕਿਸੇ ਕਿਸੇ ਨੂੰ ਕਹਿਣਾ ਨਾ ਪਵੇ, ਕਿਸੇ ਤੋਂ ਮੰਗਣਾ ਨਾ ਪਵੇ, ਆਖਣਾ ਨਾ ਪਵੇ ਵੀ ਸਾਨੂੰ ਆਹ ਚੀਜ਼ ਦੇ, ਦਾਤ ਦੇ। ਪਰ ਪਰਮੇਸ਼ਰ ਜੀ ਇਹੋ ਜਿਹੇ ਨੇ ਜੋ ਸੁਣਾਉਂਦੇ ਨਹੀਂ ਕਿਸੇ ਨੂੰ ਕੰਮ ਕਰਕੇ ਕਿਸੇ ਦਾ। ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਫੇਰ ਆਪਾਂ ਅੱਗੇ ਕੀ ਰੱਖੀਏ ਜਿਹਦੇ ਨਾਲ ਇਹ ਈਸ਼ਵਰ ਜੀ ਵਾਹਿਗੁਰੂ ਜੀ ਤੁਹਾਡਾ ਦਰਵਾਜ਼ਾ ਦਰਬਾਰ ਦਿਸ ਜੇ ਸਾਨੂੰ, ਦਿਖਾਈ ਦੇਣ ਲੱਗ ਜੇ ਸਾਨੂੰ। ਫੇਰ ਕੇ ਅੱਗੇ ਰੱਖੀਏ ਜਿੱਤ ਦਿਸੈ ਦਰਬਾਰ, ਵੀ ਤੁਹਾਡਾ ਦਰਵਾਜ਼ਾ ਜਿਹੜਾ ਉਹ ਵਿਖਾਈ ਦੇ ਜਵੇ। ਮਹਾ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮੂੰਹ ਤੋਂ ਕਿਹੋ ਜਿਹੀ ਭਾਖਿਆ ਬੋਲੀਏ, ਬੋਲੀ ਬੋਲੀਏ, ਅਰਦਾਸ ਕਰੀਏ ਵੀ ਤੁਹਾਡੀ ਪਿਆਰ ਦੀ ਨਿਗਾਹ ਸਾਡੇ ਤੇ ਹੋ ਜੇ। ਤੁਸੀਂ ਪਿਆਰ ਕਰਨ ਵਾਲੇ ਹੋ ਸਾਰਿਆਂ ਨੂੰ। ਕਿਹੋ ਜਿਹੀ ਬੋਲੀ ਬੋਲੀਏ ਵੀ ਤੁਹਾਡੀ ਪਿਆਰ ਵਾਲੀ ਨਿਗਾਹ ਸਾਡੇ ਤੇ ਵੀ ਹੋ ਜੇ। ਤਾਂ ਅੱਗੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਅੰਮ੍ਰਿਤ ਵੇਲੇ ਨੂੰ ਸੰਭ ਸਾਂਭ, ਅੰਮ੍ਰਿਤਮਈ ਪਰਮੇਸ਼ਰ ਜੀ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਅੰਮ੍ਰਿਤਮਈ ਬਣਾ ਕੇ ਪਰਮੇਸ਼ਰ ਨੂੰ ਭੇਟ ਕਰ। ਕੀ ਅੱਗੇ ਰੱਖਣਾ? ਆਪਦਾ ਜੀਵਨ ਰੱਖ ਦੇ ਪਰਮੇਸ਼ਰ ਅੱਗੇ ਵੀ ਪਰਮੇਸ਼ਰ ਜੀ ਆਹ ਤੁਹਾਡੇ ਨਾਲ ਜੁੜ ਕੇ ਤੁਹਾਡੀ ਦਾਤ ਸੀ, ਤੁਹਾਨੂੰ ਭੇਟ ਕਰਨ ਲੱਗੇ ਆਂਗੇ। ਆਪਾਂ ਜੇ ਕਾਰਾਂ, ਗੱਡੀਆਂ, ਕੋਠੀਆਂ, ਬੰਗਲੇ ਇਹ ਭੇਟ ਕਰਾਂਗੇ ਤਾਂ ਨਾਸ਼ਵੰਤ ਚੀਜ਼ਾਂ ਨੇ। ਪਰ ਜਦੋਂ ਗੁਣ ਆਪਣੇ ਮਨ ਅੰਦਰ ਲਿਆ ਕੇ ਅੰਮ੍ਰਿਤਮਈ ਪਰਮੇਸ਼ਰ ਜੀ ਨਾਲ ਜੁੜੇ ਤਾਂ ਇਹ ਸਾਰਾ ਕੁਝ ਸਾਈਡ ਤੇ ਹੋ ਜਾਏਗਾ, ਕਾਰਾਂ, ਕੋਠੀਆਂ। ਕੀ ਹਾਸਲ ਹੋਏਗਾ? ਅੰਮ੍ਰਿਤਮਈ ਨਾਮ, ਨਾਮ ਰੂਪੀ ਵਰਖਾ ਹੋਏਗੀ। ਤੇ ਇਹੀ ਇਹੀ ਕਹਿਣਾ ਬੋਲਣਾ ਕੀ ਆ ਕਿ ਵਾਹਿਗੁਰੂ ਜੀ ਅੰਮ੍ਰਿਤ ਵੇਲੇ ਨਾਮ ਜਪਣਾ।
ਅੱਗੇ ਕੀ ਰੱਖਣਾ? ਆਪਦਾ ਸਰੀਰ, ਆਪਣਾ ਮਨ ਰੱਖਣਾ ਗੁਰੂ ਅੱਗੇ। ਅੰਮ੍ਰਿਤ ਵੇਲਾ ਸਾਂਭਣਾ, ਸੱਚੇ ਦੀ ਸੱਚੇ ਦਾ ਨਾਮ ਲੈਣਾ। ਬੋਲਣਾ ਕੀ ਹੈ? ਸੱਚੇ ਦਾ ਨਾਮ ਲੈਣਾ, ਵਡਿਆਈ ਵਿਚਾਰ ਕਰਨੀ। ਅੱਗੇ ਕੀ ਰੱਖਣਾ? ਅੰਮ੍ਰਿਤਮਈ ਜੀਵਨ ਬਣਾ ਕੇ ਗੁਰੂ ਅੱਗੇ ਰੱਖ ਦਈਏ। ਇਸ ਲਈ ਸਾਨੂੰ ਚਾਹੀਦਾ ਅੰਮ੍ਰਿਤ ਵੇਲਾ ਸਾਂਭੀਏ, ਇਹ ਕਹੀਏ ਕਿ ਵਾਹਿਗੁਰੂ ਜੀ, ਤੁਸੀਂ ਅੰਮ੍ਰਿਤ ਵੇਲੇ ਸਾਨੂੰ ਉੱਠਣ ਦੀ ਜਾਚ ਸਿਖਾਓ। ਅਰਦਾਸ ਕਰਕੇ ਪਾਓ ਗੁਰੂ ਅੱਗੇ ਕਿ ਵਾਹਿਗੁਰੂ ਜੀ, ਸਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਬਲ ਬਖਸ਼ਿਸ਼ ਕਰੋ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉੱਠ ਕੇ ਇੱਕ ਪਹਿਰ ਰਹਿੰਦਿਆਂ ਪਰਮੇਸ਼ਰ ਜੀ ਦਾ ਨਾਮ ਜਪੇ। ਸੋ ਸਾਨੂੰ ਚਾਹੀਦਾ ਕਿ ਆਪਾਂ ਸਚਿਆਰ ਮਨੁੱਖ ਬਣੀਏ ਪਰਮੇਸ਼ਰ ਜੀ ਨਾਲ ਜੁੜ ਕੇ, ਤੇ ਸਚਿਆਰ ਮਨੁੱਖ ਬਣ ਕੇ ਸਚਿਆਰ ਸਮਾਜ ਦੀ ਸਚਿਆਰ ਸਮਾਜ ਦੀ ਹੈ ਜਿਹੜੀ ਕ੍ਰੀਏਟਿੰਗ, ਸਚਿਆਰ ਸਮਾਜ ਨੂੰ ਸਿਰਜੀਏ ਆਪਾਂ। ਨਾਨਕ ਏਵੈ ਜਾਣੀਐ, ਐਦਾਂ ਜਾਣਿਆ ਜਾਂਦਾ ਸਚਿਆਰ ਮਨੁੱਖ ਪ੍ਰਭੂ ਨੂੰ। ਜੇ ਆਪਾਂ ਸਚਿਆਰ ਨੂੰ ਜਾਣਾਂਗੇ ਤਾਂ ਹੀ ਆਪਾਂ ਸਚਿਆਰ ਬਣਾਂਗੇ। ਸੋ ਇੰਨੀਆਂ ਵਿਚਾਰਾਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਅੰਤ ਵਿੱਚ ਪ੍ਰਵਾਨੋ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।